ਦੋਸਤੋ, Rohani Nagri channel ਤੇ ਅੱਜ ਮਾਤਾ ਸ਼ਾਮ ਕੌਰ ਮੋਹਣੀ ਮਾਤਾ ਦੀ ਸਿੱਧੀ ਦਾ ਮੰਤਰ ਲੈ ਕੇ ਹਾਜ਼ਰ ਹੋਈ ਹਾਂ। ਮਾਤਾ ਸ਼ਾਮ ਕੌਰ ਮੋਹਣੀ ਦੀ ਸਿੱਧੀ ਤੁਹਾਨੂੰ ਪਤਾ ਹੈ ਕਿ ਜਿਹਨ ਵੀ ਕੀਤੀ ਹੋਵੇ ਉਹਦੇ ਹਰ ਇੱਕ ਕੰਮ ਸਿੱਧੇ ਹੁੰਦੇ ਨੇ, ਕੋਈ ਵੀ ਇਹੋ ਜਿਹਾ ਕੰਮ ਉਹਦੇ ਕੋਲੋਂ ਅੜ ਨਹੀਂ ਸਕਦਾ। ਲੇਕਿਨ ਉਹਦੇ ਲਈ ਇਹ ਆ ਕਿ ਕਿਸੇ ਦੀ ਮੈਰਿਜ ਨਹੀਂ ਹੁੰਦੀ, ਕਿਸੇ ਨੂੰ ਕੰਮ ਨਹੀਂ ਮਿਲਦਾ, ਕਿਸੇ ਨੂੰ ਨੌਕਰੀ ਨਹੀਂ ਮਿਲਦੀ, ਕਿਸੇ ਦਾ ਕੋਈ ਕੀਤਾ ਕਰਾਇਆ, ਕੋਈ ਲੱਗਾ ਲਗਾਇਆ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਮ ਹੋਵੇ ਤਾਂ ਮਾਤਾ ਸ਼ਾਮ ਕੌਰ ਮੋਹਣੀ ਹਰ ਤਰ੍ਹਾਂ ਦੇ ਕੰਮ ਕੱਢ ਦਿੰਦੀ ਆ। ਸੋ ਦੋਸਤੋ, ਲੇਕਿਨ ਇਸ ਮਾਤਾ ਸ਼ਾਮ ਕੌਰ ਮੋਹਣੀ ਦਾ ਜੋ ਸਿੱਧੀ ਮੰਤਰ ਹੈ ਉਹਦਾ ਜਾਪ ਕਰਨੇ ਦੇ ਲਈ ਆਪਾਂ ਨੂੰ 1.25 ਮਹੀਨੇ ਦਾ ਟਾਈਮ ਲੱਗੇਗਾ, 41 ਦਿਨ ਦਾ ਟਾਈਮ ਲੱਗੇਗਾ। ਲੇਕਿਨ 41 ਦਿਨ ਦਾ ਟਾਈਮ ਜਿਹੜਾ ਲੱਗਣਾ ਹੈ ਉਹ ਤਾਂ ਪੱਕਾ ਲੱਗਣਾ ਹੀ ਆ। ਲੇਕਿਨ ਰੁਦਰਾਕਸ਼ ਦੀ ਮਾਲਾ ਤੇ ਰੋਜ਼ਾਨਾ ਇੱਕ ਮਾਲਾ ਤੋਂ ਵੱਧ ਵੀ ਕਰ ਸਕਦੇ, ਜਿੰਨਾ ਵੀ ਵੱਧ ਤੋਂ ਵੱਧ ਕਰਾਂਗੇ ਉਹਦਾ ਉਨਾ ਹੀ ਲਾਭ ਹੋਵੇਗਾ। ਲੇਕਿਨ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਕਿ ਵੱਧ ਤੋਂ ਵੱਧ ਜਾਪ ਕੀਤਾ ਜਾਵੇ। ਦੂਸਰਾ ਇਹ ਹੈ ਕਿ ਜਿੰਨੀਆਂ ਮਾਲਾ ਪਹਿਲੇ ਦਿਨ ਕਰ ਲਈਆਂ, ਜਿਸ ਟਾਈਮ ਪਹਿਲੇ ਦਿਨ ਰਾਤ ਦੇ ਟਾਈਮ ਬੈਠੇ ਹਾਂ ਉਸੇ ਟਾਈਮ, ਨਾ ਉਹ ਟਾਈਮ ਇੱਧਰ ਉੱਧਰ ਹੋਣਾ ਚਾਹੀਦਾ ਅਤੇ ਨਾ ਉਹ ਜਾਪ ਘੱਟ ਵੱਧ ਹੋਣਾ ਚਾਹੀਦਾ। ਜਾਪ ਵੀ ਪੂਰਾ ਹੋਣਾ ਚਾਹੀਦਾ ਅਤੇ ਟਾਈਮ ਵੀ ਉਸ ਟਾਈਮ ਹੀ ਬੈਠਣਾ ਪਵੇਗਾ। ਲੇਕਿਨ ਮਾਤਾ ਸ਼ਾਮ ਕੌਰ ਮੋਹਣੀ ਜੀ ਦਾ ਉਹ ਮੰਤਰ ਸਿੱਧ ਕਰਨੇ ਦੇ ਲਈ ਭੋਗ ਪ੍ਰਸ਼ਾਦ ਆਪਾਂ ਨੂੰ ਕੀ ਕੀ ਚਾਹੀਦਾ ਹੈ ਉਹ ਸੁਣ ਲਓ। ਦੋਸਤੋ, ਇਸ ਮੰਤਰ ਦੀ ਸਿੱਧੀ ਆਪਾਂ ਕਿਸੇ ਵੀ ਐਤਵਾਰ ਤੋਂ ਸ਼ੁਰੂ ਕਰ ਸਕਦੇ ਹਾਂ, ਲੇਕਿਨ ਜੋ ਵੀ ਭੋਗ ਪ੍ਰਸ਼ਾਦ ਮਹਾ ਮਾਈ ਦਾ, ਯਾਨੀ ਕਿ ਸ਼ਾਮ ਕੌਰ ਮੋਹਣੀ ਦਾ ਜੋ ਵੀ ਭੋਗ ਪ੍ਰਸ਼ਾਦ ਹੈ, 2 ਪਾਨ ਦੇਣੇ ਆ ਅਤੇ ਦੋਸਤੋ 2 ਲੌਂਗ ਦੇਣੇ ਆ, 2 ਇਲਾਇਚੀਆਂ ਦੇਣੀਆਂ, 7 ਤਰ੍ਹਾਂ ਦੀ ਮਠਿਆਈ ਦੇਣੀ ਆ, 2 ਮਿੱਠੇ ਪਾਨ ਦੇਣੇ ਪੈਣਗੇ ਅਤੇ ਲੱਡੂ ਦੇਣੇ ਪੈਣਗੇ, 2 ਸਿਗਰਟਾਂ ਨਾਲ ਦੇਣੀਆਂ ਪਵੇਗੀਆਂ। ਇਹ ਸਾਰਾ ਸਮਾਨ ਜਿੰਨਾ ਵੀ ਮਹਾਮਾਈ ਦਾ ਹੈ ਦੋਸਤੋ, ਇਹ ਸਾਰਾ ਸਮਾਨ ਤੁਸਾਂ ਨੇ ਜਾਂ ਤਾਂ ਕਿਸੇ ਉਜਾੜ ਦੇ ਵਿੱਚ ਬੇਰੀ ਦੇ ਨੀਚੇ ਰੱਖਣਾ ਹੈ, ਜਾਂ ਫਿਰ ਉਜਾੜ ਦੇ ਵਿੱਚ ਜਾਂ ਕਿਤੇ ਵੀ ਦੂਰ ਨੇੜੇ ਕੋਈ ਕੇਲੇ ਦਾ ਬੂਟਾ ਹੋਵੇ, ਕੇਲਿਆਂ ਦਾ ਬੂਟਾ ਹੋਵੇ, ਉਹਨਾਂ ਦੇ ਕੋਲ ਨੀਚੇ ਰੱਖਣਾ ਹੈ। ਐਤਵਾਰ ਤੋਂ ਜਾਪ ਸ਼ੁਰੂ ਕਰਨਾ ਹੈ।
ਦੋਸਤੋ, ਇਸ ਮੰਤਰ ਦੇ ਪਾਠ ਲਈ ਰਾਤ ਦਾ ਸਮਾਂ ਹੋਵੇਗਾ। ਇਕਾਂਤ ਕਮਰੇ ਦੇ ਵਿੱਚ ਪੰਜ ਅਗਰਬੱਤੀਆਂ ਲਾ ਕੇ ਮਹਾ ਮਾਈ ਸ਼ਾਮ ਕੌਰ ਮੋਹਣੀ ਦੀ ਤਸਵੀਰ ਰੱਖ ਕੇ, ਪੰਜ ਅਗਰਬੱਤੀਆਂ ਲਾ ਕੇ, ਜਲ ਰੱਖ ਕੇ ਲਾਲ ਆਸਣ ਤੇ ਬੈਠਣਾ ਹੈ। ਲਾਲ ਵਸਤਰ ਪਹਿਨਣੇ ਆ ਔਰ ਲਾਲ ਰੰਗ ਦੀ ਹੀ ਚੁੰਨੀ ਮਾਤਾ ਨੂੰ ਚੜ੍ਹਾਉਣੀ ਹੈ। ਰੁਦਰਾਕਸ਼ ਦੀ ਮਾਲਾ ਤੇ ਇਹਦਾ ਜਾਪ ਕਰਨਾ ਹੈ। ਰਾਤ ਦਾ ਟਾਈਮ ਜਾਪ ਦਾ ਵੀ ਉਹੀ ਰੱਖਣਾ, ਮਾਲਾ ਜਿੰਨੀਆਂ ਪਹਿਲੇ ਦਿਨ ਕਰ ਲਈਆਂ ਉਨੀਆਂ ਹੀ ਕਰਨੀਆਂ ਤੇ ਨਾਲ ਦੀ ਨਾਲ ਹਰ ਰਵੀਵਾਰ ਦੀ ਰਵੀਵਾਰ ਭੋਗ ਪ੍ਰਸ਼ਾਦ ਦਿੰਦੇ ਰਹੋ। ਤਾਂ ਲੇਕਿਨ ਗੱਲ ਇਹ ਹੈ ਕਿ ਜਿਨ੍ਹਾਂ ਦੇ ਗੁਰੂ ਆ ਉਹ ਆਪਣੇ ਗੁਰੂ ਦੀ ਸਲਾਹ ਤੋਂ ਬਿਨਾਂ ਨਾ ਕਰਨ, ਜਿਨ੍ਹਾਂ ਦੇ ਗੁਰੂ ਨਹੀਂ ਹੈਗੇ ਉਹ ਵੀ ਕਰ ਸਕਦੇ ਆ, ਪਰ ਇਹਦੇ ਲਈ ਜਾਪ ਤੁਹਾਨੂੰ ਬਹੁਤ ਜ਼ਿਆਦਾ ਕਰਨਾ ਪਵੇਗਾ। 41 ਦਿਨ ਤੋਂ ਘੱਟ ਤਾਂ ਚੱਲਣਾ ਹੀ ਨਹੀਂ, 41 ਦਿਨ ਤਾਂ ਤੁਹਾਨੂੰ ਲਾਉਣੇ ਹੀ ਪੈਣਗੇ, ਲੇਕਿਨ 41 ਦਿਨ ਦੇ ਵਿੱਚ ਤੁਹਾਨੂੰ ਇਹ ਸਿੱਧੀ ਪ੍ਰਾਪਤ ਹੋ ਜਾਵੇਗੀ। ਸੋ ਦੋਸਤੋ, ਹੁਣ ਉਹ ਜਿਹੜਾ ਮੰਤਰ ਹੈ ਮਾਤਾ ਸ਼ਾਮ ਕੌਰ ਮੋਹਣੀ ਜੀ ਦਾ, ਉਹ ਹੁਣ ਸੁਣ ਲਓ। ਉਸ ਮੰਤਰ ਨੂੰ ਚੰਗੀ ਤਰ੍ਹਾਂ ਕੰਠ ਕਰਕੇ ਉਸ ਤੋਂ ਬਾਅਦ ਹੀ ਸਿੱਧੀ ਨੂੰ ਸ਼ੁਰੂ ਕਰਨਾ ਹੈ। ਰਾਤ ਦੇ ਟਾਈਮ ਹੀ ਜਾਪ ਕਰਨਾ ਹੈ। ਇੱਕ ਸਰ੍ਹੋਂ ਦੇ ਤੇਲ ਦਾ ਚਿਰਾਗ ਜਗਾਉਣਾ ਹੈ। ਮੰਤਰ ਇਸ ਤਰ੍ਹਾਂ ਹੈ: ਸਤਨਾਮ ਆਦੇਸ਼, ਗੁਰੂ ਜੀ ਕੋ ਆਦੇਸ਼, ਤੇਲ ਤੇਲ ਮਹਾ ਤੇਲ, ਸ਼ਾਮ ਕੌਰ ਸੈਡੋ ਮੋਹਣੀ, ਦਿਖਾਏ ਆਪਣੇ ਇਲਮ ਕਾ ਖੇਲ। ਰਾਜਾ ਮੋਹੀ ਪਰਜਾ ਮੋਹੀ, ਮੋਹੀ ਸਗਲ ਸੰਸਾਰ, ਸੁੱਤਿਆਂ ਨੂੰ ਜਗਾ ਲਿਆ, ਬੈਠਿਆਂ ਨੂੰ ਉਠਾ ਲਿਆ, ਖੜ੍ਹਿਆਂ ਨੂੰ ਚਲਾ ਲਿਆ, ਪੈਰਾਂ ਵਿੱਚ ਪਾ ਦੇ ਬੇੜੇ, ਹੱਥਾਂ ਨੂੰ ਮਾਰ ਦੇ ਜੰਜੀਰਾਂ, ਹਾਜ਼ਰ ਕਰ ਸ਼ੈਡੋ ਮਾਂ ਸ਼ਾਮ ਕੌਰ, ਦਿਖਾ ਆਪਣੇ ਇਲਮ ਕਾ ਖੇਲ। ਦੁਹਾਈ ਬਾਬੇ ਸਾਬਰ ਸਿੰਘ ਕੀ, ਦੁਹਾਈ ਗੁਰੂ ਨਾਗੇ ਕੀ, ਦੁਹਾਈ ਹਸਤ ਵਲੀ ਪੀਰ ਕੀ, ਦੁਹਾਈ ਬਾਬਾ ਸ਼ੇਖ ਫਰੀਦ ਕੀ, ਦੁਹਾਈ ਗੁਰੂ ਗੋਰਖਨਾਥ ਜੀ ਦੀ। ਇਹ ਮੰਤਰ ਹੈ ਦੋਸਤੋ, ਇਸ ਮੰਤਰ ਨੂੰ ਚੰਗੀ ਤਰ੍ਹਾਂ ਕੰਠ ਕਰਕੇ ਇਸ ਦਾ ਜਾਪ ਕਰਨਾ ਹੈ। ਜੇਕਰ ਦੱਸੀ ਹੋਈ ਵਿਧੀ ਦੇ ਅਨੁਸਾਰ ਤਰੀਕੇ ਦੇ ਨਾਲ ਸਾਫ਼ ਪਾਕ ਰਹਿ ਕੇ ਇਹਦਾ ਜਾਪ ਸਵਾ ਮਹੀਨਾ ਕਰ ਗਏ ਤਾਂ ਬੜੀਆਂ ਖੁਸ਼ੀਆਂ ਪ੍ਰਾਪਤ ਕਰੋਗੇ, ਹਰ ਇੱਕ ਮੁਸ਼ਕਲ ਤੁਹਾਡੀ ਹੱਲ ਹੋਵੇਗੀ। ਸੋ ਦੋਸਤੋ, ਜਿਹੜੇ ਵੀ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਲਾਈਕ ਕਰਨਾ ਵੀਡੀਓ ਨੂੰ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਲਿਖਣਾ ਹੈ। ਜਲਦ ਹੀ ਕਿਸੇ ਨਵੇਂ ਕਲਮੇ ਮੰਤਰ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਜਦ ਤੱਕ ਲਈ ਜੈ ਪੀਰਾਂ ਦੀ।